ਬੇਸ਼ੁਮਾਰ ਅਥਾਹ ਅਗਨਤ ਅਤੁਲ, ਜਿਉ ਬੁਲਾਵੈ ਤਿਉ ਨਾਨਕ ਦਾਸ ਬੋਲੇ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਬਰ ਛਤਰ ਤਖਤਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਪਾਰ ਬਖਸ਼ਿਸ਼ਾਂ ਕਰ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਾਣੀ ਦੀਆਂ ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਸਤਿਗੁਰਾਂ ਨੇ ਨਿਵਾਜਿਆ। ਆਓ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣਾ, ਸੇਵਾ ਸਿਮਰਨ ਕਰਨਾ, ਗੁਰਬਾਣੀ ਨੂੰ ਪੜ੍ਹਨਾ ਪੜ੍ਹਾਉਣਾ, ਉਥੇ ਗੁਰਬਾਣੀ ਨੂੰ ਵਿਚਾਰਨ ਦਾ ਵੀ ਬਹੁਤ ਵੱਡਾ ਮਹੱਤਮ ਹੈ। ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਆਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜਨ ਦਾ ਯਤਨ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅੰਮ੍ਰਿਤਮਈ ਬਾਣੀ ਨੂੰ ਵਿਚਾਰਨ ਦਾ ਯਤਨ ਕਰੀਏ, ਲਵਾਈਏ ਹਾਜ਼ਰੀਆਂ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਸ੍ਰੀ ਸੁਖਮਨੀ ਸਾਹਿਬ ਦੀ ਵਿਚਾਰ ਚੱਲ ਰਹੀ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਕਿਰਪਾ ਸਦਕਾ ਸੱਤਵੀਂ ਅਸ਼ਟਪਦੀ ਦੇ ਦੋ ਪਦੇ ਹੋ ਚੁੱਕੇ ਹਨ। ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਉਪਦੇਸ਼ ਨੂੰ ਧਿਆਨ ਦੇ ਨਾਲ ਸਰਵਣ ਕਰਨ ਦਾ, ਵਿਚਾਰਨ ਦਾ ਯਤਨ ਕਰੀਏ। ਵਾਹਿਗੁਰੂ ਸਾਹਿਬ ਜੀਓ। ਸਾਧ ਸੰਗ ਦੁਸ਼ਮਨ ਸਭ ਮੀਤ। ਸਾਧ ਸੰਗ, ਸਤ ਸੰਗ, ਕਹਿੰਦੇ ਜਿਹੜੀ ਸਤਿਗੁਰੂ ਦੀ ਸੰਗਤ ਹੈ ਨਾ, ਸਤਪੁਰਖਾਂ ਦੀ ਸੰਗਤ ਹੈ, ਗੁਰਮੁਖ ਜਨਾਂ ਦੀ, ਮਹਾਂਪੁਰਖਾਂ ਦੀ ਸੰਗਤ ਹੈ। ਕਹਿੰਦੇ ਸੰਗਤ ਦੇ ਪ੍ਰਤਾਪ ਸਦਕਾ, ਗੁਰੂ ਦੇ ਉਪਦੇਸ਼ ਸਦਕਾ ਪ੍ਰਾਣੀ ਦੇ ਅੰਦਰੋਂ ਜਿਹੜੀ ਦਵੈਤ ਭਾਵਨਾ ਨਾ, ਉਹ ਖਤਮ ਹੋ ਜਾਂਦੀ ਹੈ। ਜਿੰਨਾ ਚਿਰ ਇਹ ਖਤਮ ਨਹੀਂ ਹੁੰਦੀ, ਓਨਾ ਚਿਰ ਮਨ ਨਹੀਂ ਟਿਕਦਾ। ਮਨ ਦੇ ਟਿਕਾਓ, ਮਨ ਦੇ ਟਿਕਾਉਣ ਦੇ ਲਈ ਸਭ ਤੋਂ ਪਹਿਲਾਂ ਦਵੈਤ ਭਾਵਨਾ ਮਰਨੀ ਪਵੇਗੀ। ਸਤਿਗੁਰੂ ਕਹਿੰਦੇ ਭਾਈ ਜਬ ਧਾਰੈ ਕੋ ਵੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਕਹਿੰਦੇ ਜਦੋਂ ਮਨ ਦੇ ਵਿੱਚ ਨਾ ਕਿਸੇ ਨੂੰ ਮਿੱਤਰ ਬਣਾ ਲਿਆ, ਕਿਸੇ ਨੂੰ ਦੁਸ਼ਮਣ ਬਣਾ ਲਿਆ, ਅਕਸਰ ਸੰਗਤ ਦੇ ਵਿੱਚ ਆ ਕੇ ਵੀ ਇਦਾਂ ਬਹੁਤ ਵਾਰੀ ਦੇਖੀਦਾ। ਸਤਿਗੁਰੂ ਕਹਿੰਦੇ ਓਨਾ ਚਿਰ ਭਾਈ ਤੇਰਾ ਸਿਮਰਨ ਦੇ ਵਿੱਚ ਚਿੱਤ ਨਹੀਂ ਲੱਗਣਾ, ਮਨ ਨਹੀਂ ਲੱਗਣਾ। ਤੂੰ ਗੁਰੂ ਦੇ ਨਾਲ ਜੁੜਨਾ ਚਾਹੁੰਦਾ, ਤੂੰ ਬਾਣੀ ਦਾ ਨਾਮ ਦਾ ਆਨੰਦ ਲੈਣਾ ਚਾਹੁੰਦਾ, ਫਿਰ ਤੈਨੂੰ ਇਹ ਦੋਨੇ ਚੀਜ਼ਾਂ ਪਰੇ ਕਰਨੀਆਂ ਪੈਣਗੀਆਂ। ਵੇਖਿਓ ਕਹਿੰਦੇ ਵੇਖਿਆ ਆਪਾਂ ਸੰਸਾਰ ਦੇ ਵਿੱਚ ਅਕਸਰ ਕਿਸੇ ਦੇ ਕੋਈ ਦੋਸਤ ਹੁੰਦੇ ਨੇ, ਕੋਈ ਮਿੱਤਰ ਹੁੰਦੇ ਨੇ, ਪਰ ਨਾਮ ਜਪਣ ਵਾਲੇ ਨੂੰ ਕਹਿੰਦੇ ਕਹਿੰਦੇ ਦੋਨੋਂ ਹੀ ਛੱਡਣੇ ਪੈਂਦੇ ਨੇ। ਜੇ ਜ਼ਿਆਦੇ ਮਿੱਤਰ ਵੀ ਬਣਾਏ ਹੋਏ ਨੇ, ਜਦੋਂ ਸਿਮਰਨ ਕਰਨ ਲੱਗੇਗਾ, ਮਨ ਨੂੰ ਟਿਕਾਉਣ ਦਾ ਯਤਨ ਕਰੇਗਾ, ਫਿਰ ਉਹ ਦੋਸਤ ਮਿੱਤਰ ਹੀ ਉਹਨਾਂ ਦੇ ਖਿਆਲ ਫੁਰਨੇ ਹੀ ਦਿਮਾਗ ਵਿੱਚ ਆਈ ਜਾਣਗੇ। ਜੇ ਬੈਰੀ ਨੇ, ਦੁਸ਼ਮਣ ਨੇ, ਜਦੋਂ ਯਤਨ ਕਰੇਗਾ ਬਾਣੀ ਨੂੰ ਪੜ੍ਹਨ ਦਾ, ਮਨ ਨੂੰ ਟਿਕਾਉਣ ਦਾ, ਸਿਮਰਨ ਕਰਨ ਦਾ। ਕਹਿੰਦੇ ਫਿਰ ਉਹ ਦੁਸ਼ਮਣ ਅੱਗੇ, ਦੁਸ਼ਮਣਾਂ ਦੇ ਖਿਆਲ ਉਹ ਅੱਗੇ ਆਉਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਭਾਈ ਦੋਨੋਂ ਛੱਡਣੇ ਪੈਣਗੇ। ਜਬ ਧਾਰੈ ਕੋ ਵੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਕਹਿੰਦੇ ਫਿਰ ਨਹੀਂ ਭਾਈ ਚਿੱਤ ਲੱਗਣਾ, ਫਿਰ ਮਨ ਨਹੀਂ ਟਿਕਾ ਵਿੱਚ ਆਉਣਾ, ਮਨ ਜੁੜਨਾ ਨਹੀਂ। ਸਤਿਗੁਰੂ ਕਹਿੰਦੇ ਭਾਈ ਸਤ ਸੰਗਤ ਦਾ ਪ੍ਰਤਾਪ ਹੈ ਇਹ, ਗੁਰੂ ਕੀ ਸੰਗਤ ਦਾ, ਬਾਣੀ ਦਾ ਪ੍ਰਤਾਪ ਹੈ। ਸਾਧ ਸੰਗ, ਸਤਪੁਰਖ ਦੀ ਸੰਗਤ, ਮਹਾਂਪੁਰਖ ਦੀ ਸੰਗਤ, ਗੁਰੂ ਦੀ ਸੰਗਤ, ਗੁਰਮੁਖਾਂ ਦੀ ਸੰਗਤ, ਇਹੀ ਬਖਸ਼ਿਸ਼ ਹੁੰਦੀ ਹੈ। ਦੁਸ਼ਮਨ ਸਭ ਮੀਤ। ਕਹਿੰਦੇ ਜਿਹੜੇ ਦੁਸ਼ਮਣ ਹੁੰਦੇ ਨੇ ਨਾ, ਉਹ ਵੀ ਮਿੱਤਰ ਬਣ ਜਾਂਦੇ ਨੇ ਸਤ ਸੰਗਤ ਦੇ ਪ੍ਰਤਾਪ ਦੇ ਨਾਲ। ਸਾਧ ਸੰਗ ਦੁਸ਼ਮਨ ਸਭ ਮੀਤ, ਕਹਿੰਦੇ ਸਾਰੇ ਭਾਈ ਮਿੱਤਰ ਬਣ ਜਾਂਦੇ ਹਨ। ਸਾਧੂ ਕੈ ਸੰਗ ਮਹਾਪੁਨੀਤ। ਕਹਿੰਦੇ ਭਾਈ ਇਹ ਸਤ ਸੰਗਤ ਦਾ ਪ੍ਰਤਾਪ, ਸਾਧੂ ਦੀ ਸੰਗਤ ਦਾ ਪ੍ਰਤਾਪ। ਕੱਲ ਵੀ ਵਿਚਾਰ ਕੀਤੀ ਸੀ ਭਾਈ, ਸਾਧੂ ਕਿਸੇ ਭੇਖ ਕਿਸੇ ਲਿਬਾਸ ਦਾ ਨਾਮ ਨਹੀਂ, ਸਾਧੂ ਕੋਈ ਵੀ ਹੋ ਸਕਦਾ। ਸਾਧੂ ਸੁਭਾਅ ਹੈ। ਸਾਧੂ ਦਾ ਭਾਵ ਹੈ ਜਿਹਨੇ ਭਾਈ ਮਨ ਨੂੰ ਸਾਧਿਆ ਹੋਇਆ, ਜਾਂ ਸਾਧੂ ਸਾਧਨਾ ਕਰਦਾ, ਉਹ ਕੋਈ ਵੀ ਹੋ ਸਕਦਾ, ਪਰਿਵਾਰ ਵਿੱਚ ਰਹਿਣ ਵਾਲਾ ਗ੍ਰਸਤੀ ਵੀ ਹੋ ਸਕਦਾ। ਇਹ ਤਾਂ ਅਵਸਥਾ ਦਾ ਨਾਮ ਹੈ। ਸਤਿਗੁਰੂ ਕਹਿੰਦੇ ਨੇ ਭਾਈ ਸਾਧੂ ਕੈ ਸੰਗ ਮਹਾ ਪੁਨੀਤ। ਕਹਿੰਦੇ ਸੰਗਤ ਕਰਕੇ ਅਵਿਦਿਆ ਆਦ ਮੈਲ ਉਤਾਰਨ ਕਾਰਨ ਵੱਡਾ ਪਾਪੀ ਵੀ, ਪੁਨੀਤ ਦਾ ਅਰਥ ਹੈ ਪਵਿੱਤਰ ਹੋ ਜਾਂਦਾ ਹੈ। ਸਤ ਸੰਗਤ ਕਰਕੇ ਮਹਾ ਪੁਨੀਤ ਹੋਈਦਾ ਹੈ, ਪਵਿੱਤਰ ਹੋ ਜਾਂਦਾ। ਵੇਖੋ ਜਿਨ੍ਹਾਂ ਨੇ ਸੰਗਤ ਕੀਤੀ, ਸਤਿਗੁਰੂ ਕਹਿੰਦੇ ਨੇ ਅਜਾਮਲ ਪਾਪੀ ਜਗ ਜਾਣੈ। ਅਜਾਮਲ ਬਾਣੀ ਚ ਨਾਂ ਆਉਂਦਾ, ਸੰਸਾਰ ਜਾਣਦਾ, ਦੁਨੀਆ ਜਾਣਦੀ ਆ ਕਿ ਬੜਾ ਪਾਪੀ ਆ, ਬੜੇ ਪਾਪ ਕੀਤੇ ਨੇ, ਕਰ ਰਿਹਾ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਇੱਕ ਨਿਮਖ ਦੇ ਵਿੱਚ ਉਹਦਾ ਨਿਸਤਾਰਾ ਹੋ ਗਿਆ, ਪਾਰ ਉਤਾਰਾ ਹੋ ਗਿਆ।
ਇਹ ਨਾਮ ਦੀ ਬਰਕਤ ਹੈ ਭਾਈ। ਵਾਹਿਗੁਰੂ ਪਰਮੇਸ਼ਰ ਦਾ ਨਾਮ, ਸਾਧੂ ਦੀ ਸੰਗਤ ਕਹਿੰਦੇ ਏਦਾਂ ਪਾਪਾਂ ਨੂੰ ਖਤਮ ਕਰ ਦਿੰਦੀ ਹੈ, ਜਿਵੇਂ ਸਤਿਗੁਰੂ ਬਾਣੀ ਵਿੱਚ ਦੱਸਦੇ ਨੇ, ਘੋਰ ਦੁਖਿਆਂ ਗਨ ਕਹਤਿੰਗ ਜਨਮ ਦਰਿਦਰ ਮਹਾ ਬਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਜੈਸੇ ਪਾਵਕ ਕਾਸ਼ਟ ਭਸਮ ਕਰੋਤ। ਕਹਿੰਦੇ ਹਜ਼ਾਰਾਂ ਮਣ ਲੱਕੜਾਂ ਦਾ ਢੇਰ ਲੱਗਿਆ ਹੋਵੇ, ਉਹਨੂੰ ਸਵਾਹ ਬਣਾਉਣ ਦੇ ਲਈ ਇੱਕ ਤੀਲੀ ਹੀ ਕਾਫੀ ਆ। ਕਹਿੰਦੇ ਬੜਾ ਘੋਰ ਪਾਪੀ ਹੋਵੇ, ਵਾਹਿਗੁਰੂ ਪਰਮੇਸ਼ਰ ਦਾ ਨਾਮ, ਸਤ ਸੰਗਤ ਉਹਨੂੰ ਪਵਿੱਤਰ ਬਣਾ ਦਿੰਦੀ ਆ, ਉਹਦੇ ਪਾਪ ਸਾਰੇ ਲੱਥ ਜਾਂਦੇ ਨੇ। ਸਾਧ ਸੰਗ ਕਿਸ ਸਿਉ ਨਹੀਂ ਵੈਰ। ਹੁਣ ਸੰਗਤ ਦਾ ਪ੍ਰਤਾਪ ਭਾਈ, ਕਹਿੰਦੇ ਉਹਦਾ ਕਿਸੇ ਨਾਲ ਵੈਰ ਰਹਿੰਦਾ ਹੀ ਨਹੀਂ। ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਮਨ ਆਈ। ਉਹ ਕਹਿੰਦਾ ਭਾਈ ਸਾਰੇ ਮਿੱਤਰ ਨੇ, ਦੁਨੀਆ ਸੰਸਾਰ ਸਾਰਾ ਮਿੱਤਰ ਹੀ ਆ। ਇੱਥੋਂ ਤੱਕ ਕਹਿੰਦੇ ਜਿਹੜੇ ਖੂੰਖਾਰ ਜਾਨਵਰ ਹੁੰਦੇ ਨੇ, ਸ਼ੇਰ ਆਦਿਕ, ਰੱਬ ਦੇ ਪਿਆਰੇ ਜਨ, ਸਾਧੂ ਜਨ, ਉਹ ਵੀ ਉਹਨਾਂ ਨੂੰ ਮਿੱਤਰ ਬਣਾ ਲੈਂਦੇ ਨੇ। ਉਹਨਾਂ ਦਾ ਕਿਸੇ ਨਾਲ ਵੈਰ ਹੀ ਨਹੀਂ ਹੁੰਦਾ, ਵੈਰ ਕਿਸੇ ਨਾਲ ਕਰਦੇ ਹੀ ਨਹੀਂ। ਸਾਧ ਸੰਗ ਕਿਸ ਸਿਉ ਨਹੀਂ ਵੈਰ। ਇਤਿਹਾਸ ਪੜ੍ਹਦੇ ਆ ਭਾਈ, ਜਦੋਂ ਨਾਮ ਜਪ ਲੈਂਦਾ, ਸਿਮਰਨ ਕਰਦਾ, ਫਿਰ ਉਹਦੇ ਅੰਦਰੋਂ ਦਵੈਤ ਭਾਵਨਾ ਖਤਮ ਹੋ ਜਾਂਦੀ ਆ। ਭਾਈ ਕਨ੍ਹਈਆ ਜੀਆਂ ਦੀ ਸਾਖੀ ਆਪਾਂ ਬਹੁਤ ਵਾਰ ਸਰਵਣ ਕੀਤੀ ਆ। ਹੁਣ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੀ ਫੌਜ, ਵੱਖੋ ਵੱਖਰੇ ਸਿੰਘਾਂ ਦੀਆਂ ਵੱਖੋ ਵੱਖਰੀਆਂ ਡਿਊਟੀਆਂ। ਕਿਸੇ ਦੀ ਡਿਊਟੀ ਹੈ ਨਾਮ ਜਪਣ ਦੀ, ਸਾਧੂ ਬੜੇ ਨੇ, ਕਈ ਯੋਧੇ ਸੂਰਮੇ ਮੈਦਾਨੇ ਜੰਗ ਵਿੱਚ ਜੂਝਦੇ ਨੇ, ਕੋਈ ਲੰਗਰਾਂ ਦੀਆਂ ਸੇਵਾਵਾਂ ਕਰਦੇ ਨੇ। ਮੈਦਾਨੇ ਜੰਗ ਦੇ ਵਿੱਚ ਭਾਈ ਕਨ੍ਹਈਆ ਜੀਆਂ ਦੀ ਸੇਵਾ ਹੈ ਜ਼ਖਮੀਆਂ ਨੂੰ ਪਾਣੀ ਪਿਲਾਉਣ ਦੀ। ਮੈਦਾਨੇ ਜੰਗ ਦੇ ਵਿੱਚ ਭਾਈ ਕਨ੍ਹਈਆ ਜੀ ਜਲ ਛਕਾਉਂਦੇ ਨੇ। ਜਿੱਧਰੋਂ ਆਵਾਜ਼ ਆਈ ਭਾਈ ਜਲ, ਸਖਤ ਜ਼ਖਮੀ ਹੋ ਕੇ ਧਰਤੀ ਤੇ ਡਿੱਗੇ ਹੋਏ ਨੂੰ ਗਲ ਵਿੱਚ ਮਸ਼ਕ ਪਾਈ ਹੋਈ ਹੈ ਪਾਣੀ ਦੀ, ਉਹਦੇ ਹੱਥਾਂ ਤੇ ਪਾਣੀ ਪਾਉਣਾ। ਸ਼ਿਕਾਇਤ ਚਲੀ ਗਈ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਕੋਲੇ। ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨੇ ਬੁਲਾਵਾ ਭੇਜਿਆ, ਭਾਈ ਆ ਸੰਗਤ ਦੇ ਵਿੱਚ ਖਾਲਸਾ ਤੇਰੀ ਸ਼ਿਕਾਇਤ ਕਰਦਾ। ਕਹਿੰਦੇ ਮਹਾਰਾਜ ਦੱਸੋ। ਉਹ ਕਹਿੰਦੇ ਤੂੰ ਦੁਸ਼ਮਣਾਂ ਨੂੰ ਪਾਣੀ ਪਿਲਾਉਣਾ। ਕਹਿੰਦੇ ਖਾਲਸਾ ਕਹਿੰਦਾ, ਸਿੰਘ ਕੋਲੇ ਖੜੇ ਨੇ, ਕਹਿੰਦੇ ਮਹਾਰਾਜ ਅਸੀਂ ਬੜੇ ਜ਼ੋਰ ਦੇ ਨਾਲ ਦੁਸ਼ਮਣ ਦੇ ਨਾਲ ਜੂਝ ਕੇ ਉਹਨੂੰ ਧਰਤੀ ਤੇ ਢੇਰੀ ਕਰਦੇ ਨਾ, ਇਹ ਪਾਣੀ ਪਿਲਾ ਕੇ ਦੁਬਾਰਾ ਫਿਰ ਸਾਡੇ ਨਾਲ ਲੜਨ ਦੇ ਜੋਗਾ ਕਰ ਦਿੰਦਾ। ਕਹਿੰਦੇ ਮਹਾਰਾਜ ਲੱਗਦਾ ਸਾਨੂੰ ਸਾਡੀ ਫੌਜ ਦੇ ਵਿੱਚ ਇਹ ਲੋਕ ਸਿੱਖਾਂ ਦੇ ਰੂਪ ਦੇ ਵਿੱਚ ਦੁਸ਼ਮਣਾਂ ਦੀ ਮਦਦ ਕਰਨ ਵਾਲੇ ਨੇ। ਸਤਿਗੁਰੂ ਕਹਿੰਦੇ ਭਾਈ ਕੀ ਖਾਲਸਾ ਕੀ ਕਹਿ ਰਿਹਾ? ਹੱਥ ਜੋੜੇ, ਮਹਾਰਾਜ ਆਪ ਜੀ ਨੇ ਡਿਊਟੀ ਮੇਰੀ ਜਲ ਛਕਾਉਣ ਦੀ ਲਾਈ ਹੈ, ਪਾਣੀ ਪਿਲਾਉਣ ਦੀ। ਕਹਿੰਦੇ ਮੇਰਾ ਡਿਊਟੀ ਹੈ ਪਾਣੀ ਪਿਲਾਉਣ ਦੀ, ਮੈਂ ਪਾਣੀ ਪਿਲਾ ਰਿਹਾ। ਮਹਾਰਾਜ ਨਾ ਮੈਂ ਪਾਣੀ ਸਿੱਖਾਂ ਨੂੰ ਪਿਲਾ ਰਿਹਾ, ਨਾ ਦੁਸ਼ਮਣ ਨੂੰ ਪਿਲਾ ਰਿਹਾ। ਉਹ ਕਹਿੰਦੇ ਭਾਈ ਖਾਲਸੇ ਨੇ ਅੱਖੀਂ ਦੇਖਿਆ ਤੈਨੂੰ? ਕਹਿੰਦੇ ਮਹਾਰਾਜ ਮੈਂ ਤਾਂ ਤੁਹਾਡਾ ਹੁਕਮ ਸਮਝ ਕੇ, ਤੁਹਾਡਾ ਰੂਪ ਜਾਣ ਕੇ ਮੈਂ ਤਾਂ ਜਲ ਹੀ ਤੁਹਾਡੇ ਮੁਖ 'ਚ ਪਾ ਰਿਹਾ। ਮੈਨੂੰ ਨਹੀਂ ਦਿਸਦਾ ਵੀ ਕੌਣ ਵੈਰੀ ਆ ਕੌਣ ਮਿੱਤਰ ਆ। ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਕਹਿੰਦੇ ਸਾਰਿਆਂ ਦੇ ਨਾਲ ਹੀ ਭਾਈ, ਸਾਡੀ ਤਾਂ ਸਾਰਿਆਂ ਦੇ ਨਾਲ ਹੀ। ਫਿਰ ਕਲਗੀਆਂ ਵਾਲੇ ਪਾਤਸ਼ਾਹ ਨੇ ਅਵਸਥਾ ਦੇਖ ਕੇ ਕਹਿੰਦੇ ਹੁਣ ਕੱਲਾ ਜਲ ਹੀ ਨਾ ਨਾ ਛਕਾਈ, ਅੱਜ ਤੇਰੀ ਅਵਸਥਾ ਆ ਮੱਲਮ ਪੱਟੀ ਵੀ ਲੈ ਜਾ ਜ਼ਖਮੀਆਂ ਦੇ, ਮੱਲਮ ਪੱਟੀ ਵੀ ਕਰ ਦਿਆ ਕਰੀ। ਹੁਣ ਸਤਿਗੁਰੂ ਕਹਿੰਦੇ ਭਾਈ ਇਹ ਅਵਸਥਾ ਕਿੱਥੋਂ ਮਿਲਦੀ ਆ? ਸਾਧ ਸੰਗ ਕਿਸ ਸਿਉ ਨਹੀਂ ਬੈਰ। ਕਹਿੰਦੇ ਵੈਰ ਵਿਰੋਧ ਖਤਮ ਹੋ ਜਾਂਦਾ। ਸਾਧ ਕੈ ਸੰਗ ਨਾ ਬੀਗਾ ਪੈਰ। ਕਹਿੰਦੇ ਭਾਈ ਬੀਗੇ ਦਾ ਅਰਥ ਹੈ ਟੇਢਾ। ਸਾਧ ਸੰਗਤ ਕਰਨ ਵਾਲਾ, ਸਤ ਸੰਗਤ ਕਰਨ ਵਾਲਾ ਕਹਿੰਦੇ ਟੇਢੇ ਰਸਤੇ ਤੇ ਨਹੀਂ ਜਾਂਦਾ, ਕੁਸੰਗਤ ਵਾਲੇ ਰਸਤੇ ਤੇ ਨਹੀਂ ਜਾਂਦਾ, ਵਿਸ਼ੇ ਵਿਕਾਰਾਂ ਵਾਲੇ ਪਾਸੇ ਨਹੀਂ ਤੁਰਦਾ। ਇਹ ਸੰਗਤ ਦਾ ਪ੍ਰਤਾਪ। ਸਾਧ ਕੈ ਸੰਗ ਨਾ ਬੀਗਾ ਪੈਰ।
ਕਹਿੰਦੇ ਉਹ ਮਨ ਕਰਕੇ ਵੀ, ਸਰੀਰ ਕਰਕੇ ਵੀ ਉਹ ਕਿਤੇ ਨਹੀਂ ਜਾਂਦਾ, ਮਨ ਕਰਕੇ ਵੀ ਉਹ ਸੰਕਲਪਾਂ ਰੂਪੀ ਪੈਰ ਬੁਰੇ ਪਾਸੇ ਬੁਰੀ ਸੋਚ ਨਹੀਂ ਰੱਖਦਾ। ਸਾਧ ਕੈ ਸੰਗ ਨਾਹੀ ਕੋ ਮੰਦਾ। ਕਹਿੰਦੇ ਭਾਈ ਸਾਧੂਆਂ ਦਾ ਸੰਗੀ ਸੰਗ ਕਰਕੇ ਕੋਈ ਬੁਰਾ ਸੰਕਲਪ ਪ੍ਰਤੀਤ ਨਹੀਂ ਹੁੰਦਾ। ਸਾਧ ਕੈ ਸੰਗ ਜਾਣੈ ਪਰਮਾਨੰਦਾ। ਕਹਿੰਦੇ ਭਾਈ ਸੰਗੀ ਸਾਧੂਆਂ ਦਾ, ਗੁਰੂ ਦਾ ਸਤਸੰਗੀ, ਕਹਿੰਦੇ ਉਹ ਪਰਮਾਨੰਦ ਮਹਾ ਸੁਖ ਸਰੂਪ ਵਾਹਿਗੁਰੂ ਨੂੰ ਜਾਣ ਲੈਂਦਾ। ਸਾਧ ਸੰਗ ਜਾਣੈ ਪਰਮਾਨੰਦਾ। ਹੁਣ ਗੁਰੂ ਨੂੰ ਜਾਣਨਾ, ਪਰਮਾਤਮਾ ਨੂੰ, ਵਾਹਿਗੁਰੂ ਪਰਮੇਸ਼ਰ ਨੂੰ, ਇਹ ਸੋਝੀ ਹੋਈ ਸਤ ਸੰਗਤ ਚੋਂ ਮਿਲਦੀ ਆ। ਸਤ ਸੰਗਤ ਦੇ ਵਿੱਚ ਜਿਉਂ-ਜਿਉਂ ਸੰਗਤ ਕਰਦੇ ਆ ਨਾ, ਬਾਣੀ ਨੂੰ ਪੜ੍ਹਦੇ ਆ, ਬਾਣੀ ਨੂੰ ਵਿਚਾਰਦੇ ਆ, ਬਾਣੀ ਸਾਨੂੰ ਇਹੀ ਕੁਝ ਦੱਸਦੀ ਆ। ਇਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੱਸਦੇ ਨੇ ਕਿ ਵਾਹਿਗੁਰੂ ਨੂੰ ਜਾਣਨਾ ਭਾਈ ਪਰਮੇਸ਼ਰ ਨੂੰ। ਅੱਗੇ ਸਤਿਗੁਰੂ ਕਿਰਪਾ ਕਰ ਰਹੇ ਹਨ। ਸਾਧ ਕੈ ਸੰਗ ਨਾਹੀ ਹਉ ਤਾਪ। ਭਾਈ ਸਾਧੂਆਂ ਦਾ ਸੰਗੀ, ਸਤ ਸੰਗੀ ਜਨ, ਕਹਿੰਦੇ ਉਸ ਨੂੰ ਹਉਮੈ ਦਾ ਤਾਪ ਸੰਤਾਪ ਨਹੀਂ ਰਹਿੰਦਾ। ਸਾਧ ਕੈ ਸੰਗ ਨਾਹੀ ਹਉ, ਹਉ ਦਾ ਭਾਵ ਹਉਮੈ, ਹੰਕਾਰ ਰੂਪੀ ਸੰਤਾਪ ਨਹੀਂ ਰਹਿੰਦਾ। ਸਾਧ ਕੈ ਸੰਗ ਤਜੈ ਸਭ ਆਪ। ਕਹਿੰਦੇ ਭਾਈ ਉਹ ਤਾਂ ਸਾਰਾ ਦੇਹ ਅਧਿਆਸ ਆਪਾ ਭਾਵ ਛੱਡ ਜਾਂਦਾ। ਅੰਦਰੋਂ ਹਉਮੈ, ਹੰਕਾਰ, ਵੈਰ ਵਿਰੋਧ ਸਭ ਕੁਝ ਖਤਮ ਹੋ ਜਾਂਦਾ ਹੈ। ਆਪੇ ਜਾਣੈ ਸਾਧ ਵਡਾਈ। ਸਾਧੂਆਂ ਦੀ ਸ਼ੋਭਾ ਮਹਿਮਾ ਹਰੀ ਵਾਹਿਗੁਰੂ ਪਰਮੇਸ਼ਰ ਆਪ ਹੀ ਜਾਣਦਾ ਹੈ। ਨਾਨਕ ਸਾਧ ਪ੍ਰਭੂ ਬਨਾਈ। ਸਤਿਗੁਰੂ ਜੀ ਕਥਨ ਕਰਦੇ ਨੇ, ਕਹਿੰਦੇ ਭਾਈ ਸ੍ਰੇਸ਼ਟ ਜਨਾਂ ਦੀ ਪ੍ਰਭੂ ਵਾਹਿਗੁਰੂ ਦੇ ਨਾਲ ਪ੍ਰੀਤ ਬਣ ਆਈ, ਬਣ ਆਉਂਦੀ ਆ। ਜਿਵੇਂ ਸਤਿਗੁਰੂ ਦਾ ਫਰਮਾਨ ਹੈ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜੈ ਤਰੰਗ ਜਿਉ ਜਲ ਹੀ ਵਿਖੈ ਸਮਾਏ। ਅੱਗੇ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸਾਧ ਕੈ ਸੰਗ ਨਾ ਕਬੂ ਧਾਵੈ। ਕਹਿੰਦੇ ਭਾਈ ਸਾਧੂਆਂ ਦੀ ਸੰਗਤ ਕਰਕੇ ਕਬੂ ਕਦੇ ਕਿਸੇ ਜੂਨਾਂ ਦੇ ਵਿੱਚ ਜੀਵ ਨਹੀਂ ਧਾਉਂਦਾ ਦੌੜਦਾ। ਸਾਧ ਕੈ ਸੰਗ ਸਦਾ ਸੁਖ ਪਾਵੈ। ਭਾਈ ਮਨ ਸਾਧੂਆਂ ਦੀ ਸੰਗਤ ਕਰਕੇ ਕਹਿੰਦੇ ਹਮੇਸ਼ਾ ਆਤਮ ਆਨੰਦ ਦਾ ਸੁੱਖ ਪ੍ਰਾਪਤ ਕਰ ਲੈਂਦਾ ਹੈ। ਸੰਗਤ ਕਰਨ ਵਾਲੇ ਦਾ ਮਨ ਸਾਧ ਕੇ ਸੰਗ ਨਾ ਕਬੂ ਧਾਵੈ, ਕਹਿੰਦੇ ਮਨ ਵਿਕਾਰਾਂ ਵੱਲ ਨੂੰ ਨਹੀਂ ਕਦੇ ਦੌੜਦਾ, ਕਦੇ ਨਹੀਂ ਜਾਂਦਾ। ਸਾਧ ਕੈ ਸੰਗ ਸਦਾ ਸੁਖ ਪਾਵੇ, ਉਹ ਕਹਿੰਦੇ ਸਦਾ ਹੀ ਆਨੰਦ ਰਹੇ ਦਿਨ ਰਾਤੀ, ਸਦਾ ਆਨੰਦ ਦੇ ਵਿੱਚ ਰਹਿੰਦਾ ਹੈ। ਸਾਧ ਸੰਗ ਵਸਤ ਅਗੋਚਰ ਲਹੈ। ਕਹਿੰਦੇ ਭਾਈ ਸੰਤਾਂ ਦਾ ਸੰਗ ਕਰਕੇ ਅਗੋਚਰ ਇੰਦਰੀਆਂ ਦੇ ਅਵੇਸ਼ੇ ਸਤ ਚਿੱਤ ਆਨੰਦ ਸਰੂਪ ਰੂਪੀ ਵਸਤੂ ਨੂੰ ਪਾ ਲੈਂਦਾ ਹੈ। ਸਾਧੂਆਂ ਦੀ ਸੰਗਤ ਕਰਨ ਵਾਲਾ ਸਾਧ ਕੈ ਸੰਗ ਅਜਰ ਸਹੈ। ਕਹਿੰਦੇ ਭਾਈ ਸੰਗੀ ਸੰਗਤ ਕਰਕੇ ਅਜਰ ਨਾ ਸਹਾਰੇ ਜਾਣ ਵਾਲੀ ਆਤਮਿਕ ਆਨੰਦ ਰੂਪ ਵਸਤੂ ਨੂੰ ਸਹਿ ਭਾਈ ਸਹਾਰਨ ਦੀ ਸ਼ਕਤੀ ਪ੍ਰਾਪਤ ਕਰ ਲੈਂਦਾ ਹੈ। ਜੋ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਅਜਰ ਜਰੈ ਜਰੇ ਨਹੀਂ ਜਾਂਦੇ, ਉਹਨਾਂ ਨੂੰ ਵੀ ਸਾਧੂਆਂ ਦੀ ਸੰਗਤ ਕਰਕੇ ਰੋਕਣ ਦਾ ਸਹਾਰਾ ਪਾ ਲੈਂਦਾ ਹੈ। ਸਾਧ ਕੈ ਸੰਗ ਵਸੈ ਥਾਨ ਉੱਚੈ। ਕਹਿੰਦੇ ਭਾਈ ਸੰਗੀ ਜਨ ਸਤ ਸੰਗੀ ਸੰਗਤ ਕਰਕੇ ਉੱਤਮ ਸੱਚਖੰਡ ਤੁਰੀਆ ਪਦ ਰੂਪੀ ਅਸਥਾਨ ਦੇ ਵਿੱਚ ਜਾ ਵਸੈ, ਵਸਦਾ ਹੈ। ਸਾਧ ਕੈ ਸੰਗ ਵਸੈ ਥਾਨ ਉੱਚੈ, ਉੱਚੀ ਅਵਸਥਾ ਨੂੰ ਪਾ ਲੈਂਦਾ ਹੈ। ਸਾਧੂ ਕੈ ਸੰਗ ਮਹਿਲ ਪਹੁੰਚੈ, ਕਹਿੰਦੇ ਭਾਈ ਸਾਧੂਆਂ ਦਾ ਸੰਗੀ ਸੰਗਤ ਕਰਕੇ ਸਤ ਮਹਿਲ ਸਰੂਪ ਦੇ ਵਿੱਚ ਪਹੁੰਚ ਜਾਂਦਾ ਹੈ। ਸਾਧ ਕੈ ਸੰਗ ਦ੍ਰਿੜੈ ਸਭ ਧਰਮ। ਕਹਿੰਦੇ ਭਾਈ ਜਿਹੜਾ ਨਾ ਸਤ ਸੰਗੀ ਆ ਨਾ, ਸਤ ਦੇ ਨਾਲ ਜੁੜਿਆ ਹੋਇਆ, ਸਤ ਪੁਰਖਾਂ ਦੇ ਨਾਲ ਜੁੜਿਆ ਹੋਇਆ, ਸੰਤ ਜਨਾਂ ਦੇ ਨਾਲ ਜੁੜਿਆ ਹੋਇਆ, ਸਾਧ ਕੈ ਸੰਗ ਦ੍ਰਿੜੈ, ਕਹਿੰਦੇ ਭਾਈ ਸਾਰਿਆਂ ਧਰਮਾਂ ਵਿੱਚ ਹਰੀ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦ੍ਰਿੜੈ ਸਮਝ ਲੈਂਦਾ ਹੈ। ਉਹਨੂੰ ਸਾਰੇ ਪਾਸੇ ਹਰ ਇੱਕ ਤਨ ਦੇ ਵਿੱਚ ਉਹਨੂੰ ਵਾਹਿਗੁਰੂ ਦਿਸਦਾ, ਪਰਮਾਤਮਾ ਦਿਸਦਾ। ਸਾਧ ਕੈ ਸੰਗ ਦ੍ਰਿੜੈ ਸਭ ਧਰਮ, ਭਾਵ ਕਿਸੇ ਦੇ ਧਰਮ ਨੂੰ ਖੰਡਨ ਨਹੀਂ ਕਰਦਾ, ਕਿਉਂਕਿ ਸਤ ਸੰਗਤ ਕਰਨ ਵਾਲੇ ਸਾਰੇ ਪੁਰਖ ਧਰਮ ਨੂੰ ਦ੍ਰਿੜ ਕਰ ਲੈਂਦੇ ਹਨ। ਸਾਧ ਕੈ ਸੰਗ ਕੇਵਲ ਪਾਰ ਬ੍ਰਹਮ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਕਹਿੰਦੇ ਸਾਧ ਕੈ ਸੰਗ, ਸਾਧੂ ਦੀ ਸੰਗਤ ਕਰਨ ਵਾਲਾ, ਸਤਪੁਰਖਾਂ ਦੀ ਸੰਗਤ ਕਰਨ ਵਾਲਾ ਕੇਵਲ ਤੇ ਕੇਵਲ ਸਿਰਫ ਸ਼ੁੱਧ ਪਾਰ ਬ੍ਰਹਮ ਦੇ ਸਰੂਪ ਦੇ ਨਾਲ ਜੁੜਦਾ ਹੈ। ਭਾਵ ਕੇਵਲ ਮੋਖ ਨੂੰ ਪਾ ਕੇ ਹਰੀ ਦਾ ਰੂਪ ਹੋ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਕਹਿੰਦੇ ਭਾਈ ਸਾਧ ਕੈ ਸੰਗ ਦ੍ਰਿੜੈ ਸਭ ਧਰਮ, ਸਾਧ ਕੈ ਸੰਗ ਕੇਵਲ ਪਾਰ ਬ੍ਰਹਮ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਕਹਿੰਦੇ ਖਿਮਾ ਅਹਿੰਸਾ ਦਇਆ ਮ੍ਰਿਦ ਸਤ ਬਚਨ ਤਪ ਦਾਨ, ਸੀਲ ਸੌਚ ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਇਹ ਸਾਰ ਕਿਤਾਬਲੀ ਦਾ ਬਚਨ ਹੈ। ਕਹਿੰਦੇ ਚਿੰਨ੍ਹ ਨੇ, ਦਸ ਚਿੰਨ੍ਹ ਨੇ ਇਹ ਜੋ ਦੱਸੇ ਗਏ ਨੇ। ਕਹਿੰਦੇ ਇਹ ਭਾਈ ਖਿਮਾ, ਅਹਿੰਸਾ, ਦਇਆ, ਮ੍ਰਿਦੂ, ਸਤ ਵਚਨ, ਤਪ, ਦਾਨ, ਸੀਲ, ਨਿਮਰਤਾ, ਪਵਿੱਤਰਤਾ, ਤ੍ਰਿਸ਼ਨਾ ਤੋਂ ਬਿਨਾਂ, ਕਹਿੰਦੇ ਇਹ ਇਹ ਲੱਛਣ ਨੇ ਭਾਈ। ਸਤਿਗੁਰੂ ਕਹਿੰਦੇ ਭਾਈ ਇਹ ਸਾਰੇ ਸਤਸੰਗੀ ਗ੍ਰਹਿਣ ਕਰ ਲੈਂਦਾ ਹੈ। ਅੱਗੇ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਸਾਧ ਕੈ ਸੰਗ ਪਾਏ ਨਾਮ ਨਿਧਾਨ।
ਕਹਿੰਦੇ ਜਿਹੜਾ ਸਤਸੰਗੀ ਆ ਨਾ, ਉਹ ਨਾਮ ਦਾ ਖਜ਼ਾਨਾ ਪਾ ਲੈਂਦਾ ਮਾਲਕ ਦੇ ਦਰ ਤੋਂ, ਵਾਹਿਗੁਰੂ ਦੇ ਪਰਮੇਸ਼ਰ ਦੇ ਦਰ ਤੋਂ ਨਾ ਜਪ ਜਪ ਕੇ ਜਪ ਜਪ ਕੇ ਕਹਿੰਦੇ ਉਹਦੇ ਇੱਕ ਬਹੁਤ ਜ਼ਿੰਦਗੀ ਦੇ ਵਿੱਚ ਵੱਡਾ ਨਾਮ ਦਾ ਖਜ਼ਾਨਾ ਉਹਦਾ ਇਕੱਤਰ ਹੋ ਜਾਂਦਾ, ਇਕੱਠਾ ਹੋ ਜਾਂਦਾ ਹੈ। ਨਾਨਕ ਸਾਧੂ ਕੈ ਕੁਰਬਾਨ। ਕਹਿੰਦੇ ਇਹੋ ਜਿਹੇ ਗੁਰਮੁਖ ਜਨ ਸਾਧੂ ਦੇ ਜਾਂ ਸਾਧਨਾ ਕਰਨ ਵਾਲੇ ਗੁਰਸਿੱਖ ਦੇ, ਸਤਿਗੁਰੂ ਕਹਿੰਦੇ ਤੋਂ ਕੁਰਬਾਨ ਜਾਈਏ, ਬਲਿਹਾਰੇ ਜਾਈਏ ਇਹੋ ਜਿਹੇ ਗੁਰਮੁਖਾਂ ਤੋਂ, ਜਿਹੜੇ ਭਾਈ ਆਪ ਜਪੇ ਅਵਰਾ ਨਾਮ ਜਪਾਉਂਦੇ, ਹੋਰਨਾਂ ਨੂੰ ਨਾਮ ਦੀਆਂ ਦਾਤਾਂ ਬਖਸ਼ਦੇ ਨੇ। ਸੋ ਆਓ ਇੱਥੇ ਸਮਾਪਤੀ ਕਰੀਏ ਜੀ। ਆਖਰੀ ਬਚਨ ਨੇ ਸਤਿਗੁਰਾਂ ਦੇ, ਸਾਧ ਕੈ ਸੰਗ ਪਾਏ ਨਾਮ ਨਿਧਾਨ, ਨਾਨਕ ਸਾਧੂ ਕੈ ਕੁਰਬਾਨ। ਵਿਚਾਰਾਂ ਕਰਦਿਆਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣਹਾਰ ਹੈ ਜੀ, ਕਿਰਪਾ ਕਰਕੇ ਬਖਸ਼ ਲੈਣਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।